ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ, ਸਤਿਗੁਰਾਂ ਦਾ ਖਾਸ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ, ਵੱਡਿਆ ਭਾਗਾਂ ਵਾਲੇ ਹੋ, ਧੰਨਤਾ ਦੇ ਯੋਗ ਹੋ, ਜੋ ਰੋਜ਼ਾਨਾ ਦੇ ਨਿਯਮ ਅਨੁਸਾਰ, ਰੋਜ਼ਾਨਾ ਦੇ ਨੇਮ ਅਨੁਸਾਰ ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰਾਂ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਦੇ ਵਿੱਚ ਸੁਭਾਈਮਾਨ ਹੋ ਕੇ ਬੈਠੇ ਹੋ। ਸਤਿਗੁਰਾਂ ਦੀ ਅੰਮ੍ਰਿਤ ਰੂਪ ਗੁਰਬਾਣੀ ਪੜ੍ਹ ਸੁਣ ਰਹੇ ਹੋ। ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਸੇਵਾਵਾਂ ਨਿਭਾ ਰਹੇ ਹੋ। ਸਤਸੰਗਤ ਦੇ ਮਹਾਨ ਤੀਰਥ ਤੇ, ਮਹਾਨ ਸਰੋਵਰ ਤੇ ਪਹੁੰਚਣਾ ਕੀਤਾ। ਸਮੇਂ ਔਰ ਸਵਾਸਾਂ ਨੂੰ ਸਫਲ ਬਣਾਉਣ ਦਾ ਸਫਲ ਯਤਨ ਕਰ ਰਹੇ ਹੋ। ਸੋ ਆਓ ਗੁਰੂ ਪਿਆਰੇ ਖਾਲਸਾ ਜੀ, ਪਿਛਲੇ ਕਾਫੀ ਰੋਜ਼ਾਂ ਤੋਂ ਲੈ ਕੇ ਚੱਲ ਰਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਲੜੀਵਾਰ ਵਿਚਾਰ ਜੋ ਆਪਾਂ ਸਾਰਿਆਂ ਹੀ ਪਰਿਵਾਰ ਨੇ ਰਲ ਮਿਲ ਕੇ ਪਿਛਲੇ ਦਿਨੀ ਸਤਿਗੁਰਾਂ ਦੀ ਇਸ ਪਾਵਨ ਬੀੜ ਦੇ 61 ਅਤੇ 62 ਅੰਗ ਦੇ ਉੱਤੇ ਸੁਸ਼ੋਭਿਤ ਸ੍ਰੀ ਰਾਗ ਦੀਆਂ ਅਸ਼ਟਪਦੀਆਂ ਦੇ 13ਵੇਂ ਪਾਵਨ ਸ਼ਬਦ ਦੀਆਂ ਕੁਝ ਕੁ ਪੰਕਤੀਆਂ ਵਿਚਾਰੀਆਂ ਸਨ ਅਤੇ ਕੁਝ ਕੁ ਪੰਕਤੀਆਂ ਵਿਚਾਰ ਅਧੀਨ ਹਨ। ਸੋ ਆਓ ਗੁਰੂ ਪਿਆਰੇ ਖਾਲਸਾ ਜੀਓ, ਸਮੇਂ ਦੇ ਵਿੱਚ ਰਹਿੰਦਿਆਂ ਵਿਚਾਰ ਅਧੀਨ ਪਾਵਨ ਸ਼ਬਦ ਨੂੰ ਵਿਚਾਰਨ ਦਾ, ਸਮਝਣ ਦਾ ਯਤਨ ਕਰੀਏ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਇਸ ਪਾਵਨ ਸ਼ਬਦ ਦੇ ਰਾਹੀਂ ਆਪਾਂ ਨੂੰ ਕੀ ਸਮਝਾ ਰਹੇ ਹਨ, ਉਸ ਨੂੰ ਸਮਝੀਏ, ਅਪਣਾਈਏ, ਜੀਵਨ ਦਾ ਆਧਾਰ ਬਣਾਈਏ। ਆਪ ਸਾਰੀ ਸੰਗਤ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰੋ। ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਬਦਾ ਅਵਤਾਰ ਦੀਨਾ ਬੰਧੂ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਧਿਆਨ ਕਰਦੇ ਹੋਏ ਦਾਸਰੇ ਨੂੰ ਅਸੀਸ ਦਿਓ। ਆਖਿਓ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਾਤਸ਼ਾਹ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਇਸ ਪਾਵਨ ਸ਼ਬਦ ਦੀ ਕੁਝ ਕੁ ਪੰਕਤੀਆਂ ਦੀ ਵਿਚਾਰ ਆਪਾਂ ਤੋਂ ਪਿਛਲੇ ਦਿਨੀ ਕਰਵਾ ਲਈ ਸੀ ਪਾਤਸ਼ਾਹ ਜੀ ਨੇ। ਸੋ ਇਸ ਪਾਵਨ ਸ਼ਬਦ ਦਾ ਜਿਹੜਾ ਰਹਾਉ ਵਾਲਾ ਬੰਦ ਹੈ, ਮੇਰੇ ਪ੍ਰੀਤਮਾ ਮੈਂ ਤੁਝ ਬਿਨ ਅਵਰ ਨ ਕੋਏ, ਮੈਂ ਤੁਝ ਬਿਨ ਅਵਰ ਨ ਭਾਵਈ, ਤੂੰ ਭਾਵੈ ਸੁਖ ਹੋਏ। ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਆਪਣੇ ਹੀ ਨਿਰਗੁਣ ਸਰੂਪ ਨੂੰ, ਭਾਵ ਪਰਮਾਤਮਾ ਨੂੰ ਸੰਬੋਧਨ ਹੋ ਕੇ ਇਸ ਪਾਵਨ ਸ਼ਬਦ ਨੂੰ ਉਚਾਰ ਰਹੇ ਹਨ, ਪੰਕਤੀ ਵਿਚਾਰ ਰਹੇ ਹਨ ਕਿ ਹੇ ਪਾਤਸ਼ਾਹ ਜੀ, ਤੁਹਾਡੇ ਤੋਂ ਬਿਨਾਂ ਸਾਡਾ ਕੋਈ ਨਹੀਂ ਹੈਗਾ, ਤੇਰੇ ਤੋਂ ਬਿਨਾਂ ਸਾਨੂੰ ਕੋਈ ਭਾਉਂਦਾ ਨਹੀਂ ਹੈਗਾ, ਪਰ ਸਾਨੂੰ ਤੂੰ ਭਾ ਜਾਏ ਇਹ ਗੱਲ ਹੋਰ ਹੈ, ਤੈਨੂੰ ਅਸੀਂ ਭਾ ਜਾਈਏ ਇਹ ਗੱਲ ਹੋਰ ਹੈ। ਸੋ ਬਹੁਤ ਵਾਰ ਆਪਾਂ ਇਹ ਸਮੁੱਚੇ ਪਰਿਵਾਰ ਨੇ ਬੈਠਿਆਂ ਜ਼ਿਕਰ ਕੀਤਾ ਹੈ ਵੀ ਆਪਣੇ ਸੰਸਾਰ ਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇ ਕਰਮ ਧਰਮ, ਜੰਮਣ ਤੋਂ ਲੈ ਕੇ ਮਰਨ ਤੱਕ ਦੇ ਕਰਮ ਧਰਮ ਸਾਰੇ ਇਸੇ ਜੱਦੋ-ਜਹਿਦ ਵਿੱਚ ਹਨ ਕਿ ਅਸੀਂ ਪ੍ਰਮਾਤਮਾ ਨੂੰ ਭਾ ਜਾਈਏ, ਰੱਬ ਨੂੰ ਭਾ ਜਾਈਏ। ਸੋ ਪ੍ਰਮਾਤਮਾ ਨੂੰ ਆਪਾਂ ਭਾਵਾਂਗੇ ਤਾਂ ਜੇ ਆਪਣੇ ਜਿਹੜੇ ਕਰਮ ਹਨ ਇਹ ਗੁਰੂ ਆਸ਼ੇ ਮੁਤਾਬਕ ਹੋਣਗੇ, ਗੁਰੂ ਮੁਤਾਬਕ ਹੋਣਗੇ। ਤਾਂ ਪਾਤਸ਼ਾਹ ਜੀ ਨੇ ਕਿਹਾ ਭਾਈ ਜੋ ਕਰਮਾਂ ਕਰਕੇ ਮਨੁੱਖ ਪ੍ਰਮਾਤਮਾ ਨੂੰ ਭਾਉਂਦਾ ਹੈ, ਉਹਦੀ ਨਿਗਾਹ ਵਿੱਚ ਆ ਜਾਂਦਾ, ਉਹਦੀ ਦ੍ਰਿਸ਼ਟੀ ਵਿੱਚ ਆ ਜਾਂਦਾ, ਉਹਨਾਂ ਨੂੰ ਵਿਸਾਰ ਕੇ ਨਾ ਮਨੁੱਖ ਜਿਹੜੀ ਸਭ ਢਾਹ ਜਾਣ ਵਾਲੀ ਮਾਇਆ ਹੈ, ਚਲੀ ਜਾਣ ਵਾਲੀ ਮਾਇਆ ਹੈ, ਮਾਇਕੀ ਪਦਾਰਥ ਹਨ, ਇਹਨਾਂ ਦੇ ਪਿੱਛੇ ਲੱਗ ਕੇ ਇਕੱਲਾ ਲੱਗੇ ਨਹੀਂ ਆ, ਉਹਨਾਂ ਦੀ ਹਉ ਪੈਦਾ ਕਰ ਲਈ ਹੈ ਅੰਦਰ।
ਇਹ ਆਪਾਂ ਉਦਣ ਵਿਚਾਰਿਆ ਸੀਗਾ, ਸਤਿਗੁਰੂ ਨੇ ਆਰੰਭਤਾ ਪਾਵਨ ਸ਼ਬਦ ਦੀ ਕੀਤੀ ਸੀ ਕਿ ਤ੍ਰਿਸ਼ਨਾ ਮਾਇਆ ਮੋਹਣੀ ਸੁਤ ਬੰਧਪ ਘਰ ਨਾਰ। ਕਿ ਜਿਹੜਾ ਮਨੁੱਖ ਹੈ ਨਾ, ਇਹ ਮਾਇਆ ਦੀ ਤ੍ਰਿਸ਼ਨਾ ਦੇ ਵਿੱਚ ਇੰਨਾ ਮੋਹਿਤ ਹੋ ਚੁੱਕਿਆ ਹੈ, ਸੁਤ ਬੰਧਪ ਘਰ ਨਾਰ, ਤੇ ਹਰ ਸਮੇਂ ਕਹਿੰਦਾ ਰਹਿੰਦਾ ਵੀ ਸੁਤ ਪੁੱਤਰ ਜਿਹੜਾ ਮੇਰਾ ਹੈ, ਬੰਧਪ ਇਹ ਮੇਰੇ ਰਿਸ਼ਤੇਦਾਰ ਹਨ, ਘਰ ਵਾਲੀ ਇਸਤਰੀ ਜਿਹੜੀ ਹੈ ਮੇਰੀ ਹੈ। ਧਨ ਜੋਬਨ ਜੱਗ ਠੱਗਿਆ ਲਬ ਲੋਭ ਅਹੰਕਾਰ। ਪਾਤਸ਼ਾਹ ਜੀ ਕਹਿੰਦੇ ਇਹਨਾਂ ਦੀ ਪੂਰਤੀ ਵਾਸਤੇ, ਉਹਨਾਂ ਨੂੰ ਖੁਸ਼ ਰੱਖਣ ਵਾਸਤੇ, ਇਹਨਾਂ ਦੀ ਤ੍ਰਿਸ਼ਨਾ ਦੀ ਸੰਪੰਨਤਾ ਵਾਸਤੇ ਮਨੁੱਖ ਧਨ ਜੋਬਨ ਜੱਗ ਠੱਗਿਆ। ਆਪਣਾ ਧਨ ਤੇ ਜਿਹੜੀ ਜਵਾਨੀ ਹੈ ਇਹਨੂੰ ਠਗਾ ਬੈਠਦਾ ਹੈ। ਲਬ ਲੋਭ ਅਹੰਕਾਰ, ਸਗੋਂ ਅੰਦਰ ਪ੍ਰਮਾਤਮਾ ਦਾ ਅਦਬ ਭੈ ਪੈਦਾ ਕਰਨ ਦੀ ਬਜਾਏ ਲਬ ਲੋਭ ਤੇ ਅਹੰਕਾਰ ਵਰਗੇ ਜਿਹੜੇ ਵਿਕਾਰ ਹਨ, ਇਹਨਾਂ ਦੀ ਪਣਪਤ ਕਰ ਲੈਂਦਾ ਹੈ, ਇਹਨਾਂ ਦੀ ਉਤਪੰਨਤਾ ਕਰ ਲੈਂਦਾ ਹੈ। ਮੋਹ ਠਗੌਲੀ ਹਉ ਮੁਈ ਸਾ ਵਰਤੈ ਸੰਸਾਰ। ਤੇ ਮਨੁੱਖ ਮੋਹ ਦੀ ਜਿਹੜੀ ਠੱਗ ਬੂਟੀ ਹੈ, ਜਿਸ ਮੋਹ ਦੇ ਕਰਕੇ ਮਨੁੱਖ ਸਾਰੇ ਸੰਸਾਰ ਦੇ ਵਿੱਚ ਸਭ ਤੋਂ ਵੱਧ ਦੁਖੀ ਹੈ। ਕਿਉਂਕਿ ਵਿਦਵਾਨਾਂ ਦੀ ਖੋਜ ਹੈ ਇਹ ਵੀ ਕੋਈ ਵੀ ਮਨੁੱਖ ਨਾ ਵੈਸੇ ਦੁਖੀ ਨਹੀਂ ਹੈਗਾ। ਆਪਾਂ ਵੀ ਕਿਸੇ ਕਾਰਨ ਤੋਂ ਜਦੋਂ ਦੁਖੀ ਹੁੰਦੇ, ਸਿੱਧਾ ਨਹੀਂ ਕੋਈ ਦੁੱਖ ਦਾ ਕਾਰਨ ਹੁੰਦਾ, ਦੁੱਖ ਦਾ ਕਾਰਨ ਮੋਹ ਹੁੰਦਾ। ਤੇ ਉਹ ਭਾਵੇਂ ਧੀਆਂ ਪੁੱਤਰਾਂ ਨਾਲ ਹੋਵੇ, ਭਾਵੇਂ ਕੋਈ ਮਿੱਤਰ ਦੋਸਤ ਨਾਲ ਹੋਵੇ, ਭਾਵੇਂ ਪੈਸੇ ਨਾਲ ਹੋਵੇ, ਕਾਰ ਕੋਠੀ ਨਾਲ ਹੋਵੇ, ਜਦੋਂ ਚ ਮੋਹ ਪਏਗਾ ਤੇ ਗੱਲ ਸੁਭਾਵਿਕ ਹੀ ਹੈ ਵੀ ਉਹ ਜਿਹੜੀ ਦਿਸਦੀ ਹੋਈ ਚੀਜ਼ ਆ ਉਹਨੇ ਜਾਣਾ ਹੀ ਹੁੰਦਾ। ਜਦੋਂ ਜਾਏਗੀ ਤੇ ਦੁੱਖ ਹੋਏਗਾ। ਹੁਣ ਲੋਹਾ ਹੈ, ਲੋਹਾ ਸਦੀਵ ਕਾਲ ਵਾਸਤੇ ਧਰਤੀ ਤੇ ਨਹੀਂ ਰਹਿ ਸਕਦਾ। ਜ਼ਮੀਨ ਜਾਇਦਾਦ ਵਿੱਚੋਂ ਉਪਜੇ ਹੋਏ ਪਦਾਰਥ ਜਿਹੜੇ ਹਨ ਸਦੀਵ ਕਾਲ ਵਾਸਤੇ ਆਪਣੇ ਘਰ ਨਹੀਂ ਰਹਿ ਸਕਦੇ। ਹੁਣ ਜੇ ਮਨੁੱਖ ਮੋਹ ਕਰ ਲਵੇ ਵੀ ਭਾਈ ਆਹ ਜਿਹੜਾ ਕਣਕ ਦਾ ਦਾਣਾ, ਇਹਦੇ ਨਾਲ ਮੇਰਾ ਮੋਹ ਬਹੁਤ ਹੈ, ਕਿੰਨਾ ਕੁ ਚਿਰ ਸਾਂਭ ਸਕੇਗਾ? ਆਖਰ ਨੂੰ ਜਦੋਂ ਉਹਨੇ ਨਾਸ਼ ਹੋਣਾ ਹੈ ਤਾਂ ਦੁਖੀ ਕਰੇਗਾ। ਇਕੱਲੇ ਕਣਕ ਦੇ ਦਾਣੇ ਦੀ ਉਹ ਖੇਡ ਨਹੀਂ ਹੈਗੀ, ਇਹ ਸਾਰਾ ਸੰਸਾਰ ਵਿੱਚ ਹੀ ਖੇਡ ਵਰਤ ਰਹੀ ਹੈ। ਪਾਤਸ਼ਾਹ ਕਰੇ, ਮੈਂ ਨਹੀਂ ਕਹਿ ਰਿਹਾ, ਮੋਹ ਠਗੌਲੀ ਹਉ ਮੋਈ ਸਾ ਵਰਤੈ ਸੰਸਾਰ। ਕਹਿੰਦੇ ਭਾਈ ਸਾਰਾ ਸੰਸਾਰ ਮੋਹ ਦੇ ਕਰਕੇ ਬਹੁਤ ਦੁਖੀ ਹੋਇਆ। ਕੋਈ ਧੀਆਂ ਪੁੱਤਰਾਂ ਕਰਕੇ ਦੁਖੀ, ਮੋਹ ਹੈ, ਉਹ ਆਖੇ ਨਹੀਂ ਲੱਗ ਰਹੇ, ਉਹ ਤਾਂ ਦੁਖੀ ਆ। ਕੋਈ ਆਪਣੇ ਮਿੱਤਰਾਂ ਦੋਸਤਾਂ ਕਰਕੇ ਦੁਖੀ ਆ, ਕੋਈ ਕਿਸੇ ਦੇ ਚਲੇ ਜਾਣ ਤੇ ਦੁਖੀ ਆ। ਪਾਤਸ਼ਾਹ ਕਹਿ ਰਹੇ ਹਨ ਇਹ ਸੰਸਾਰ ਦਾ ਵਰਤਾਰਾ ਵਰਤ ਰਿਹਾ ਹੈ ਇਸ ਪ੍ਰਕਾਰ।
ਸਤਿਗੁਰ ਕਿਰਪਾ ਕਰ ਰਹੇ, ਮੇਰੇ ਪ੍ਰੀਤਮਾ ਮੈਂ ਤੁਝ ਬਿਨਾਂ ਅਵਰ ਨਾ ਕੋਈ। ਹੇ ਪਾਤਸ਼ਾਹ, ਸਾਡੇ ਤੋਂ ਬਿਨਾਂ ਤੇਰਾ ਕੋਈ ਨਹੀਂ ਹੈਗਾ। ਤੂੰ ਸਾਨੂੰ ਇਹ ਮੋਹ ਦੇ ਜਾਲ ਤੋਂ, ਲਬ ਲੋਭ ਅਹੰਕਾਰ ਵਰਗੇ ਵਿਕਾਰਾਂ ਤੋਂ ਬਚਾ ਸਕਦਾ। ਬਚਾਂਗੇ ਤਾਂ ਜੇ ਤੈਨੂੰ ਅਸੀਂ ਭਾ ਜਾਵਾਂਗੇ, ਤੇ ਬਚਾਂਗੇ ਤੇ ਤਾਂ ਜੇ ਤੇਰੀ ਨਿਗਾਹ ਥੱਲੇ ਅਸੀਂ ਆ ਜਾਈਏ ਤੇ ਤੇਰੀ ਦ੍ਰਿਸ਼ਟੀ ਥੱਲੇ ਅਸੀਂ ਆ ਜਾਈਏ ਤੇ ਪਾਤਸ਼ਾਹ ਕਿਰਪਾ ਕਰ ਅੱਗੇ ਨਾਮ ਸਲਾਹੀ ਰੰਗ ਸਿਉ ਗੁਰ ਕੈ ਸ਼ਬਦ ਸੰਤੋਖ। ਕਹਿੰਦੇ ਭਾਈ ਜਦੋਂ ਕੋਈ ਮਨੁੱਖ ਪ੍ਰਮਾਤਮਾ ਦੇ ਨਾਮ ਨੂੰ, ਉਹਦੀ ਸਿਫਤ ਨੂੰ ਰੰਗ ਪ੍ਰੇਮ ਦੇ ਨਾਲ ਉਹਦੀ ਸਿਫਤ ਕਰਦਾ। ਦੇਖੋ, ਸਿਫਤ ਕਰਨ ਦੇ ਦੋ ਕਾਰਨ ਹੁੰਦੇ ਹਨ, ਭਾਵੇਂ ਕਿਸੇ ਮਨੁੱਖ ਦੀ ਕਰੀਏ, ਲੀਡਰ ਦੀ ਕਰੀਏ, ਕਿਸੇ ਮਿੱਤਰ ਦੋਸਤ ਦੀ ਕਰੀਏ, ਕਿਸੇ ਧਨਵਾਨ ਪੁਰਸ਼ ਦੀ ਕਰੀਏ, ਕਿਸੇ ਗੁਣਵਾਨ ਪੁਰਸ਼ ਦੀ ਕਰੀਏ। ਕਾਰਨ ਇਹਦੇ ਦੋ ਹੀ ਹੁੰਦੇ ਵੀ ਜਾਂ ਤੋਂ ਉਹਦੇ ਤੋਂ ਕੋਈ ਨਾ ਕੋਈ ਆਪਾਂ ਨੂੰ ਸਵਾਰਥ ਪੂਰਾ ਹੋਣਾ ਹੁੰਦਾ, ਉਹਦੀ ਤਾਂ ਸਿਫਤ ਹੋ ਰਹੀ ਹੁੰਦੀ, ਤੇ ਜਾਂ ਫਿਰ ਸੱਚਮੁੱਚ ਉਹਦੇ ਗੁਣਾਂ ਦਾ ਗੁਣਗਾਨ ਕੀਤਾ ਜਾ ਰਿਹਾ ਹੁੰਦਾ ਤਾਂ ਹੋ ਰਹੀ ਹੁੰਦੀ। ਤੇ ਜ਼ਿਆਦਾਤਰ ਜਿਹੜਾ ਹੈ ਬਹੁਤਾਤ ਵਿੱਚ ਪਦਾਰਥਵਾਦੀ ਸੰਸਾਰ ਦੇ ਵਿੱਚ ਜਿਹੜੀ ਸਿਫਤ ਕੀਤੀ ਜਾ ਰਹੀ ਹੁੰਦੀ ਨਾ ਮਨੁੱਖ ਦੀ, ਮਨੁੱਖ ਵੱਲੋਂ 90% ਜਿਹੜਾ ਮਨੁੱਖ ਉਹਦੇ 'ਚ ਉਹਦਾ ਕੋਈ ਨਾ ਕੋਈ ਸੂਖਮ ਜਿਹਾ ਕਾਰਨ ਪਿਆ ਹੁੰਦਾ, ਸੂਖਮ ਜਿਹਾ ਸਵਾਰਥ ਪਿਆ ਹੁੰਦਾ ਵੀ ਜਿਹਦੀ ਸਿਫਤ ਨਾ ਕਰੀਏ ਤੇ ਫਿਰ ਆਪਣਾ ਰੋਟੀ ਪਾਣੀ ਬੰਦ ਹੋ ਜਾਣਾ, ਜੇ ਇੱਦਾਂ ਨਾ ਕਰੀਏ ਤੇ ਫਿਰ ਆਪਣਾ ਕਰਮ ਕਿੱਦਾਂ ਚੱਲਣਾ। ਇੱਕ ਪਰਮਾਤਮਾ ਦੀ ਸਿਫਤ ਇਸ ਕਰਕੇ ਮਨੁੱਖ ਕਰੇ ਵੀ ਠੀਕ ਹੈ, ਹੁਣ ਲੋੜ ਹੈ, ਕਿਸੇ ਦੁੱਖ ਦੇ ਵਿੱਚ ਆ, ਕੋਈ ਮੁਸ਼ਕਲ ਦੀ ਘੜੀ ਦੇ ਵਿੱਚ ਆ, ਕੋਈ ਕਿਸੇ ਪ੍ਰਕਾਰ ਦੀ ਲੋੜ ਹੈ, ਰੱਬ ਨੂੰ ਯਾਦ ਤੇ ਦੁਨੀਆ ਕਰ ਰਹੀ ਆ, ਪਰ ਉਹਨੂੰ ਪ੍ਰੇਮ ਦੇ ਵਿੱਚ ਕਰਨਾ ਤੇ ਇੱਕ ਲੋੜ ਪੈਣ ਤੇ ਕਰਨਾ, ਦੋਨਾਂ ਗੱਲਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਜਿਹਨੂੰ ਭਗਤ ਕਬੀਰ ਜੀ ਨੇ ਵੀ ਕਿਹਾ, ਕਬੀਰ ਕਾਮ ਪਰੇ ਹਰ ਸਿਮਰੀਐ, ਐਸਾ ਸਿਮਰੋ ਨਿਤ। ਆਪਣੇ ਸਾਰਿਆਂ ਦੇ ਜ਼ਿਹਨ ਦੇ ਵਿੱਚ ਗੱਲ ਆ ਜਾਣੀ, ਕਦੇ ਕਦੇ ਕਿਸੇ ਨਾ ਕਿਸੇ ਕਾਰਨ ਕਰਕੇ ਆਪਾਂ ਜਦੋਂ ਗੁਰੂ ਪਾਤਸ਼ਾਹ ਜੀ ਅੱਗੇ ਅਰਦਾਸ ਕਰਦੇ ਹਾਂ, ਹਾਲਾਂਕਿ ਕਰਨੀ ਚਾਹੀਦੀ ਆ, ਕਿਉਂਕਿ ਆਪਣਾ ਤੇ ਜੰਮਣਾ ਮਰਨਾ, ਦੁੱਖ ਸੁੱਖ ਖੁਸ਼ੀ ਗਮੀ ਸਭ ਕੁਝ ਪਾਤਸ਼ਾਹ ਕੋਲ ਹੋਣਾ ਚਾਹੀਦਾ। ਸਿੱਖ ਨੂੰ ਅਰਦਾਸ ਗੁਰੂ ਗਾੜੀ ਕਰਨੀ ਚਾਹੀਦੀ ਹੈ। ਪਰ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਥੋੜ੍ਹਾ ਜਿਹਾ, ਆਪਣੇ ਮਨ ਦੇ ਵਿੱਚ ਵੀ ਸੰਕਲਪ ਪੈਦਾ ਕਰਨਾ, ਜਿਹਦੇ ਕਿਸੇ ਗੱਲ ਤੋਂ ਬਹੁਤ ਹੀ ਦੁਖੀ ਹੋਈਏ, ਕੋਈ ਲੋੜ ਨਾ ਪੂਰੀ ਹੋ ਰਹੀ ਹੋਵੇ, ਉਦੋਂ ਜਦੋਂ ਗੁਰੂ ਪਾਤਸ਼ਾਹ ਜੀ ਅੱਗੇ ਅਰਦਾਸ ਕੀਤੀ ਜਾਂਦੀ ਨਾ, ਤੇ ਕਿੰਨੇ ਗਹਿਰੇ ਤਲ ਤੋਂ ਕੀਤੀ ਜਾਂਦੀ, ਹਿਰਦੇ ਦੇ ਤਲ ਤੋਂ ਕੀਤੀ ਜਾਂਦੀ ਆ। ਤੇ ਜਦੋਂ ਆਪਾਂ ਵੈਸੇ ਨਿਤਨੇਮ ਦੀ ਜਾਂ ਡੇਲੀ ਅਰਦਾਸ ਗੁਰੂ ਪਾਤਸ਼ਾਹ ਅੱਗੇ ਕਰਦੇ ਹਾਂ, ਸ਼ੁਕਰਾਨੇ ਦੀ ਕਰਦੇ ਹਾਂ, ਪਾਤਸ਼ਾਹ ਜੀ ਤੋਂ ਸੁੱਖ ਸ਼ਾਂਤ ਮੰਗਦੇ ਹਾਂ, ਉਹ ਗਹਿਰੇ ਤਲ ਤੋਂ ਨਹੀਂ ਕੀਤੀ ਜਾਂਦੀ। ਕਾਰਨ ਇੱਕੋ ਹੈ ਕਿ ਕੋਈ ਲੋੜ ਪੈਣ ਤੇ ਕੀਤੀ ਗਈ। ਜਦੋਂ ਲੋੜ ਹੈ ਤੁਹਾਨੂੰ ਤੇ ਤੁਹਾਨੂੰ ਉਹਦੀ ਕੀਮਤ ਪਤਾ ਹੈ। ਪਾਤਸ਼ਾਹ ਕਹਿ ਰਹੇ ਆ ਵੀ ਕਾਮ ਪਰੇ ਹਰ ਸਿਮਰੀਐ। ਜਦੋਂ ਮਨੁੱਖ ਨੂੰ ਰੱਬ ਤੱਕ ਕੰਮ ਪੈਂਦਾ ਤੇ ਜਦੋਂ ਉਸ ਤਰੀਕੇ ਜਦੋਂ ਯਾਦ ਕਰਦਾ, ਜੇ ਕਿਤੇ ਉਹੀ ਤਰੀਕਾ ਬਿਨਾਂ ਕਿਸੇ ਸਵਾਰਥ ਤੋਂ ਅਪਣਾ ਲਵੇ, ਪ੍ਰੇਮ ਦੇ ਵਿੱਚ ਆ ਕੇ ਪਰਮਾਤਮਾ ਨੂੰ ਉਸ ਤਰੀਕੇ ਯਾਦ ਕਰਨ ਲੱਗ ਜਾਏ, ਕਬੀਰ ਕਾਮ ਪਰੇ ਹਰ ਸਿਮਰੀਐ ਐਸਾ ਸਿਮਰੋ ਨਿਤ। ਵੀ ਜੇ ਇਦਾਂ ਦਾ ਸਿਮਰਨਾ, ਇਦਾਂ ਦਾ ਪਰਮਾਤਮਾ ਨੂੰ ਚੇਤਨ ਕਰਨਾ ਤੇਰਾ ਨਿਤ ਦਾ ਨਿਤਨੇਮ ਬਣ ਜਾਏ, ਠੀਕ ਹੈ, ਪਾਤਸ਼ਾਹ ਜੀ ਨੇ ਆਪਾਂ ਨੂੰ ਮਰਿਆਦਾ ਤੇ ਇਸ ਪ੍ਰਕਾਰ ਦੀ ਦਿੱਤੀ ਰੋਜ਼ ਦੀ ਵੀ ਭਾਈ ਰੋਜ਼ ਸਵੇਰੇ ਉੱਠਣਾ, ਅੰਮ੍ਰਿਤ ਵੇਲੇ ਇਸ਼ਨਾਨ ਪਾਣ ਕਰਨਾ, ਨਿਤਨੇਮ ਕਰਨਾ, ਗੁਰ ਸੰਗਤ ਵਿੱਚ ਜਾਣਾ, ਗੁਰੂ ਅਗਾੜੀ ਅਰਦਾਸ ਕਰਨੀ, ਸਰਬੱਤ ਦਾ ਭਲਾ ਮੰਗਣਾ, ਇਹ ਆਪਣੀ ਰੋਜ਼ ਦੀ ਅਰਦਾਸ ਹੀ ਆ। ਹੁਣ ਪ੍ਰੇਮ ਨਾਲ ਕੌਣ ਕਰਦਾ ਇਹਨੂੰ, ਪ੍ਰੇਮ ਨਾਲ ਕਿੰਨੇ ਕੁ ਕਰਦੇ ਹਨ, ਇਹ ਤੇ ਆਪਾਂ ਆਪਾਂ ਨੂੰ ਪਤਾ ਨਾ। ਤੇ ਜਦੋਂ ਆਪਾਂ ਨੂੰ ਕੋਈ ਨਿੱਜੀ ਦੁੱਖ ਹੁੰਦਾ, ਨਿੱਜੀ ਕੋਈ ਮਫਾਦ ਹੁੰਦਾ, ਨਿੱਜੀ ਕੋਈ ਲੋੜ ਹੁੰਦੀ, ਉਦੋਂ ਅਰਦਾਸ ਕਿਸ ਪ੍ਰਕਾਰ ਦੀ ਹੁੰਦੀ, ਇਹ ਵੀ ਆਪਾਂ ਨੂੰ ਪਤਾ ਹੈ। ਪਾਤਸ਼ਾਹ ਕਹਿ ਰਹੇ ਹਨ ਨਾਮ ਸਲਾਹੀ ਰੰਗ ਸਿਉ। ਜਦੋਂ ਕੋਈ ਨਾਮ ਦੀ ਸਿਫਤ ਜਾਂ ਨਾਮ ਵਾਲੇ ਨਾਮੀ ਦੀ ਸਿਫਤ, ਪ੍ਰਮਾਤਮਾ ਦੀ ਸਿਫਤ ਪ੍ਰੇਮ ਦੇ ਨਾਲ ਕਰਦਾ ਹੈ, ਰੰਗ ਦੇ ਵਿੱਚ ਭਿੱਜ ਕੇ ਕਰਦਾ ਹੈ, ਪ੍ਰੇਮ ਦੇ ਵਿੱਚ ਭਿੱਜ ਕੇ ਕਰਦਾ ਹੈ, ਫਿਰ ਗੁਰ ਕੈ ਸ਼ਬਦ ਸੰਤੋਖ, ਗੁਰੂ ਉਹਦੇ ਉੱਤੇ ਸੰਤੋਖ ਦਾ ਕੱਪੜਾ ਪਾ ਦਿੰਦੇ ਹਨ, ਜਿਹਦੇ ਕਰਕੇ ਆਪਾਂ ਆਰੰਭਤਾ ਵਾਲੀ ਪੰਕਤੀ ਜਿਹੜੀ ਪੜ੍ਹੀ ਸੀ ਨਾ, ਤ੍ਰਿਸ਼ਨਾ ਮਾਇਆ ਮੋਹਣੀ, ਇਹ ਜਿਹੜਾ ਤ੍ਰਿਸ਼ਨਾ ਵਾਲਾ ਭੂਤ ਸਵਾਰ ਹੁੰਦਾ ਇਹ ਖਤਮ ਹੋ ਜਾਂਦਾ, ਕਿਉਂਕਿ ਸੰਤੋਖ ਦੇ ਅੱਗੇ ਤ੍ਰਿਸ਼ਨਾ ਕੁਛ ਵੀ ਨਹੀਂ ਹੈਗੀ। ਤੇ ਤ੍ਰਿਸ਼ਨਾ ਨੂੰ ਦੁਨੀਆ ਦੇ ਉਦੋਂ ਵੀ ਆਪਾਂ ਵਿਚਾਰਿਆ ਸੀ, ਦੁਨੀਆ ਦਾ ਕੋਈ ਪਦਾਰਥ, ਕੋਈ ਕੈਮੀਕਲ, ਕੋਈ ਪਾਣੀ, ਕੋਈ ਜੜੀ ਬੂਟੀ ਇੱਦਾਂ ਦੀ ਹੈ ਨਹੀਂ ਜਿਹੜੀ ਤੁਹਾਡੀ ਤ੍ਰਿਸ਼ਨਾ ਨੂੰ ਖਤਮ ਕਰ ਸਕਦੀ ਹੋਵੇ, ਇੱਕ ਸਿਰਫ ਪਰਮਾਤਮਾ ਦੇ ਨਾਮ ਤੋਂ ਬਿਨਾਂ। ਕਿਉਂਕਿ ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਜਿੱਦੇ ਤ੍ਰਿਸ਼ਨਾ ਨੇ ਖਤਮ ਹੋਣਾ, ਜਿੱਦਣ ਇਹਨੇ ਬੁਝਣਾ ਹੈ, ਜਿਹਦੇ ਤ੍ਰਿਸ਼ਨਾ ਦੀ ਅੱਗ ਦੇ ਭਾਂਬੜ ਸ਼ਾਂਤ ਹੋਣੇ ਹਨ, ਇਹ ਪਰਮਾਤਮਾ ਦੇ ਨਾਮ ਰੂਪੀ ਜਲ ਨਾਲ ਹੀ ਹੋਣੇ ਹਨ। ਪਾਤਸ਼ਾਹ ਕਹਿੰਦੇ ਪਰਮਾਤਮਾ ਦਾ ਨਾਮ ਰੂਪੀ ਜਲ ਵੀ ਜਦੋਂ ਮਨੁੱਖ ਪ੍ਰੇਮ ਦੇ ਵਿੱਚ ਭਿੱਜ ਕੇ, ਰੰਗ ਦੇ ਵਿੱਚ ਭਿੱਜ ਕੇ ਇਹ ਤ੍ਰਿਸ਼ਨਾ ਦੀ ਅਗਨੀ ਤੇ ਪਾਏਗਾ, ਫਿਰ ਹੋਏਗਾ ਕੀ? ਗੁਰ ਕਾ ਸ਼ਬਦ ਸੰਤੋਖ, ਇਹਦੇ ਉੱਤੇ ਸੰਤੋਖ ਦਾ ਕੱਪੜਾ ਪੈ ਜਾਏਗਾ, ਸੰਤੋਖ ਦਾ ਪਰਦਾ ਓਢਿਆ ਜਾ ਸਕੇਗਾ। ਪਾਤਸ਼ਾਹ ਕਹੇ ਜੋ ਦਿਸੈ ਸੋ ਚੱਲਸੀ, ਕੂੜਾ ਮੋਹ ਨਾ ਵੇਖ। ਫਿਰ ਉਹਨੂੰ ਸਮਝ ਆਏਗੀ ਵੀ ਜਿਹੜੀ ਤ੍ਰਿਸ਼ਨਾ ਕਰਕੇ ਜਿਹਦੀ ਪ੍ਰਾਪਤੀ ਵਾਸਤੇ ਮਨੁੱਖ ਦਿਨ ਰਾਤ ਬੇਈਮਾਨਾ, ਚੋਰੀ, ਠੱਗੀ, ਪਤਾ ਨਹੀਂ ਕਿਹੜੀ ਕਿਹੜੀਆਂ ਹੱਦਾਂ ਪਾਰ ਕਰ ਜਾਂਦਾ ਹੈ। ਸਮਾਜ ਦੇ ਵਿੱਚ ਇੱਦਾਂ ਦੇ ਵਰਤਾਰੇ ਵਰਤ ਰਹੇ ਆਪਾਂ ਵੇਖ ਹੀ ਰਹੇ ਹਾਂ ਨਾ। ਜਦੋਂ ਉਹਨੂੰ ਇਹ ਗੱਲ ਸਮਝ ਆ ਜਾਏ ਵੀ ਇਹ ਚਿਰ ਸਥਾਈ ਨਹੀਂ ਹੈਗੀ, ਵੀ ਜਿਹੜੀ ਚੀਜ਼ ਮੈਂ ਕਰ ਰਿਹਾ ਇਹ ਮੇਰੇ ਕੋਲ ਰਹਿਣੀ ਨਹੀਂ ਹੈਗੀ, ਚਿਰੰਜੀਵੀ ਨਹੀਂ ਹੈਗੀ, ਫਿਰ ਜੋ ਦਿਸੈ ਸੋ ਚੱਲਸੀ, ਜਿਹੜੀ ਚੀਜ਼ ਜਾਣੀ ਹੈ ਉਹ ਜਦੋਂ ਦਿਸਣ ਲੱਗ ਪਵੇ ਵੀ ਜਾਏਗੀ, ਫਿਰ ਕੂੜਾ ਮੋਹ ਨਾ ਵੇਖ, ਫਿਰ ਝੂਠਾ ਜਿਹਾ ਜਿਹੜਾ ਮੋਹ ਹੈ ਮਨੁੱਖ ਨੂੰ ਚੋਂ ਹਟ ਜਾਂਦਾ ਹੈ। ਕਿਉਂਕਿ ਇਹ ਕਲਗੀਧਰ ਪਦ ਦਸ਼ਮੇਸ਼ ਪਿਤਾ ਜੀ ਦੀਆਂ ਇਤਿਹਾਸ ਦੀਆਂ ਜੇ ਉਦਾਹਰਨਾਂ ਆਪਾਂ ਲਈਆਂ ਹੋਣ, ਆਪਾਂ ਤੇ ਛੋਟੀ ਜਿਹੀ ਕੋਈ ਚੀਜ਼ ਗਵਾ ਕੇ ਵੀ ਵਿਲਕ ਜਾਂਦੇ ਹਾਂ, ਪਤਾ ਨਹੀਂ ਕਿੱਦਾਂ ਵਿਲਕਦੇ ਹਾਂ, ਮਾੜੀ ਜਿਹੀ ਕੋਈ ਚੀਜ਼ ਭੁੱਲ ਜਾਈਏ, ਕਿਤੇ ਕਿਤੇ ਖੁੱਸ ਜਾਏ ਆਪਣੇ ਕੋਲੋਂ, ਇਵਨ ਕਿ ਭਾਵੇਂ ਪਦਾਰਥ ਰੂਪ ਦੇ ਵਿੱਚ ਵੀ ਨਾ ਹੋਵੇ ਉਹ ਚੀਜ਼, ਕੋਈ ਵਡਿਆਈ ਕਰੇ ਮਨੁੱਖ, ਕੋਈ 2-4 ਦਿਨ ਕੋਈ ਗੁੱਸਾ ਗਿਲਾ, ਕੋਈ ਕਲੇਸ਼ ਕਰਕੇ ਉਹ ਵਡਿਆਈ ਨਾ ਕਰੇ, ਆਪਾਂ ਤੇ ਉਹਦੇ ਕਰਕੇ ਦੁਖੀ ਹੋ ਜਾਂਦੇ ਹਾਂ ਵੀ ਕਿਉਂ ਨਹੀਂ ਮਿਲੀ ਸਾਨੂੰ, ਕਿਉਂਕਿ ਲੋੜ ਹੈ ਆਪਾਂ ਨੂੰ, ਅੰਦਰ ਇੱਕ ਤ੍ਰਿਸ਼ਨਾ ਬਣ ਗਈ ਹੈ, ਇੱਕ ਲੱਗਣ ਲੱਗ ਗਿਆ ਵੀ ਇਹ ਸਦੀਵ ਕਾਲ ਵਾਸਤੇ ਇੱਦਾਂ ਹੀ ਹੁੰਦੀ ਰਹੇਗੀ, ਆਪਣੀ ਪ੍ਰਭਤਾ, ਆਪਣੀ ਸੋਭਾ, ਵਡਿਆਈ ਇੱਦਾਂ ਹੀ ਰਹੇਗੀ। ਤੇ ਜਦੋਂ ਮਨੁੱਖ ਉਹਨੂੰ ਇਹ ਮੰਨਦਾ ਨਹੀਂ ਹੈਗਾ ਵੀ ਭਾਈ ਇਹ ਝੂਠ ਆ, ਜਦੋਂ ਸੱਚ ਹੀ ਮੰਨ ਲਿਆ ਨਾ ਵਡਿਆਈ ਨੂੰ, ਜਦੋਂ ਵਡਿਆਈ ਨੂੰ, ਪ੍ਰਭਤਾ ਨੂੰ, ਸੋਭਾ ਨੂੰ ਸੱਚ ਮੰਨ ਲਿਆ, ਫਿਰ ਜਦੋਂ ਉਹ ਖੁੱਸੇਗੀ ਤਾਂ ਮਨੁੱਖ ਦੁਖੀ ਹੋਏਗਾ।
ਤੇ ਨਹੀਂ ਤੇ ਫਿਰ ਜਿਨ੍ਹਾਂ ਗੁਰਮੁਖਾਂ ਨੇ ਗੁਰੂ ਕੇ ਪਾਤਸ਼ਾਹ ਜੀ ਦੀ ਬੰਦਗੀ ਇਬਾਦਤ ਕਰਕੇ ਵਡਿਆਈ ਤੇ ਉਹਨਾਂ ਦੀ ਵੀ ਹੁੰਦੀ, ਪਰ ਉਹ ਇਸ ਪ੍ਰਕਾਰ ਜਾਣਦੇ, ਲੋਕਣ ਕੀਆਂ ਵਡਿਆਈਆਂ ਬਸੰਤਰ ਪੱਗੋਂ, ਜੋ ਮਿਲਿਆ ਪਿਆਰਾ ਆਪਣਾ ਤੇ ਬੋਲ ਕਰਾਗੋ। ਬੇਨਤੀ ਮੈਂ ਕਰ ਰਿਹਾ ਸੀ ਵੀ ਆਪਣੇ ਵਰਗਾ ਆਮ ਮਨੁੱਖ ਉਹਦੀ 2 ਦਿਨ ਵਡਿਆਈ ਕਿਤੇ ਨਾ ਹੋਵੇ, ਵਡਿਆਈ ਖੁੱਸ ਜਾਏ, ਉਹ ਉਹਦੇ ਕਰਕੇ ਵੀ ਦੁਖੀ ਆ। ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਜੀ ਨੇ ਅਨੰਦਪੁਰ ਸਾਹਿਬ ਤੱਕ ਕਿਲ੍ਹਾ ਛੱਡਿਆ, ਚਾਰ ਲਾਲ ਆਪਣੇ ਕੌਮ ਉੱਤੋਂ ਦੀ ਵਾਰੇ, ਪਰ ਉਹ ਤਾਂ ਵੀ ਦੁਖੀ ਨਹੀਂ ਹੋਏ। ਕਾਰਨ ਇੱਕੋ ਹੈ ਕਿ ਉਹਨਾਂ ਨੇ ਇਹਨੂੰ ਮੰਨ ਲਿਆ ਵੀ ਇਹ ਝੂਠ ਆ, ਸਦੀਵ ਕਾਲ ਵਾਸਤੇ ਰਹਿਣ ਵਾਲੀ ਨਹੀਂ ਚੀਜ਼ ਆ। ਤੇ ਜਿਹੜੀ ਚੀਜ਼ ਆਪਣੇ ਕੋਲ ਰਹਿਣੀ ਨਹੀਂ ਆ, ਜਿਹਨੇ ਕੱਲ੍ਹ ਨੂੰ ਵੀ ਜਾਣਾ, ਤੇ ਫਿਰ ਅੱਜ ਚਲੀ ਜਾਵੇ, ਦੁੱਖ ਕੀ? ਦੁੱਖ ਉਦੋਂ ਹੁੰਦਾ ਜਦੋਂ ਮੰਨ ਲਈਏ ਵੀ ਜਾਣਾ ਨਹੀਂ ਹੈਗਾ ਇਹਨੇ। ਪਾਤਸ਼ਾਹ ਕਹੇ ਜੋ ਦਿਸੈ ਸੋ ਚੱਲਸੀ, ਜਿਹੜਾ ਇਹਨਾਂ ਨੰਗੀਆਂ ਚਿੱਟੀਆਂ ਅੱਖਾਂ ਨਾਲ ਜੋ ਸੰਸਾਰ ਤੇ ਕੁਝ ਦਿਸ ਰਿਹਾ, ਇਹ ਜਾਏਗਾ, ਰਵੇਗਾ ਨਹੀਂ। ਕੂੜਾ ਮੋਹ ਨਾ ਵੇਖ, ਇਸ ਕਰਕੇ ਭਾਈ ਇਹ ਕੂੜ ਦੇ ਝੂਠ ਦੇ ਮੋਹ ਵਿੱਚ ਨਾ ਤੂੰ ਫਸ। ਵਾਟ ਵਟਾਊ ਆਇਆ ਨਿਤ ਚੱਲਦਾ ਸਾਥ ਦੇਖ। ਵੈਸੇ ਆਪਾਂ ਇੱਥੋਂ ਤੱਕ ਪੰਕਤੀਆਂ ਵਿਚਾਰ ਲਈਆਂ ਸਨ, ਕੋਈ ਗਾਇਬ 2-3 ਦਿਨਾਂ ਦਾ ਪੈਣੇ ਕਰਕੇ ਮੈਨੂੰ ਰਿਪੀਟ ਕਰਨੀਆਂ ਪਈਆਂ ਪੰਕਤੀਆਂ। ਪਾਤਸ਼ਾਹ ਕਹਿ ਰਹੇ ਵਾਟ ਵਟਾਊ ਆਇਆ, ਉਦਣ ਵੀ ਇਹਦੇ ਅਰਥ ਆਪਾਂ ਕੀਤੇ ਸੀ। ਵਟਾਊ ਦਾ ਅਰਥ ਰਾਹੀ ਵੀ ਹੁੰਦਾ, ਰਸਤੇ ਤੇ ਚੱਲਣ ਵਾਲਾ ਰਾਹੀ, ਪੰਧੀ ਜਿਹਨੂੰ ਆਪਾਂ ਕਹੀਏ। ਵਾਟ ਦਾ ਭਾਵ ਰਾਹ ਹੁੰਦਾ, ਵਾਟ ਤੇ ਚੱਲਣ ਵਾਲਾ ਰਾਹੀ ਹੁੰਦਾ, ਵਟਾਊ ਵੀ ਉਹਨੂੰ ਕਿਹਾ ਜਾਂਦਾ। ਦੂਸਰਾ ਅਰਥ ਵਟਾਊ ਦਾ ਇਹ ਰਾਜਸਥਾਨ ਵਾਲੇ ਸਾਈਡ ਦੇ ਵਿੱਚ ਉਧਰ ਆਪਦੇ ਜਿਵੇਂ ਆਪਾਂ ਜਵਾਈ ਨੂੰ ਪ੍ਰਾਹੁਣਾ ਕਹਿੰਦੇ, ਉਹ ਪ੍ਰਾਹੁਣੇ ਨੂੰ ਵੀ, ਘਰ ਆਏ ਮਹਿਮਾਨ ਨੂੰ ਵੀ ਵਟਾਊ ਕਹਿੰਦੇ ਆ। ਉਹਨਾਂ ਦੀ ਭਾਸ਼ਾ ਹੈ, ਚਲੋ ਉਹਨਾਂ ਦਾ ਆਪਣਾ ਸੱਭਿਅਤਾ ਹੈ ਉਹਨਾਂ ਦੀ। ਤੇ ਦੋਨੋਂ ਹੀ ਜਿਹੜੇ ਅਰਥ ਹਨ ਬੜੇ ਕਮਾਲ ਦੇ ਢੁਕਦੇ ਹਨ ਮਨੁੱਖ ਦੇ ਉੱਤੇ, ਕਿ ਕਿਸੇ ਰਾਹ ਦੇ ਉੱਤੇ ਰਾਹੀ ਤੁਰਿਆ ਜਾਂਦਾ ਨਾ, ਤੇ ਉਹ ਰਾਹੀ ਨੇ ਰਾਹ ਤੇ ਸਦੀਵ ਕਾਲ ਵਾਸਤੇ ਤੁਰਿਆ ਜਾ ਰਿਹਾ ਨਾ, ਉਹ ਅੱਗੇ ਲੰਘਦਾ ਜਾ ਰਿਹਾ। ਹੁਣ ਆਪਾਂ ਵੀ ਇੱਕ ਰਸਤੇ ਤੇ ਚੱਲੇ ਹੋਏ ਆ, ਜੇ ਆਪ ਜੀ ਆਪਣੇ ਪਿਛੋਕੜ ਵੱਲ ਧਿਆਨ ਮਾਰੋ ਤੇ ਆਪਣਾ ਬਚਪਨ ਕਿੱਥਾਂ ਗਿਆ, ਆਪਣੀ ਜਵਾਨੀ ਕਿੱਥੇ ਗਈ, ਕਿੱਥੇ ਜੇ ਆਪਾਂ ਪਹੁੰਚ ਗਏ ਹਾਂ, ਕਿੰਨਾ ਕੁ ਰਸਤਾ ਤੈਅ ਕਰ ਲਿਆ, ਇਹ ਰਾਹ ਤੇ ਚੱਲੇ ਸਾਂ ਤੇ ਕਿੱਥੇ ਆ ਗਏ ਹਾਂ। 40-50 ਸਾਲਾਂ ਵਿੱਚ ਉਹ ਗੱਲ ਅਲੱਗ ਹੈ ਕਿ ਇਸ ਸਰੀਰ ਦੇ ਨਾਲ ਸੁਰਤ ਦਾ ਮਾਰਗ ਤੈਅ ਕੀਤਾ ਹੈ ਕਿ ਨਹੀਂ ਕੀਤਾ, ਪਰ ਸਰੀਰ ਨੇ ਤੇ ਆਪਣਾ ਰਸਤਾ ਤੈਅ ਕਰ ਲਿਆ। ਸਰੀਰ ਨੇ ਤੇ ਰੋਜ਼ ਵਾਟ ਮਕਾ ਰਿਹਾ ਹੈ, ਤੇ ਰੋਜ਼ ਅੱਗੇ ਨੂੰ ਲੰਘ ਰਿਹਾ, ਰੋਜ਼ ਹੀ ਤੁਰ ਰਿਹਾ, ਰੋਜ਼ ਇਹ ਤੇ ਆਪਣੀ ਮੰਜ਼ਿਲ ਵੱਲ ਜਾ ਰਿਹਾ, ਸਰੀਰ ਤੇ ਜਾ ਰਿਹਾ ਮੌਤ ਵੱਲ। ਉਹ ਗੱਲ ਅਲੱਗ ਹੈ, ਉਹ ਅੰਦਰਲਾ ਵਿਸ਼ਾ ਹੈ ਕਿ ਸੁਰਤ ਪਰਮਾਤਮਾ ਵੱਲ ਜਾ ਰਹੀ ਹੈ ਕਿ ਨਹੀਂ ਜਾ ਰਹੀ, ਖਲੋਤੀ ਹੈ ਕਿ ਕਿੱਥੇ ਖਲੋਤੀ ਹੈ। ਇਹ ਰਸਤੇ ਦੇ ਉੱਤੇ ਚੱਲਿਆ ਹੋਇਆ ਜਿਹੜਾ ਰਾਹੀ ਹੈ, ਵਾਟ ਵਟਾਊ ਆਇਆ, ਨਿਤ ਚੱਲਦਾ ਸਾਥ ਦੇਖ, ਰੋਜ਼ ਚੱਲ ਰਿਹਾ। ਦੂਸਰਾ ਭਾਵ ਹੈ ਮਹਿਮਾਨ ਦਾ ਆਉਣਾ, ਤੇ ਜਦੋਂ ਆਪਣੇ ਘਰੇ ਵੀ ਮਹਿਮਾਨ ਆਉਂਦਾ ਜਾਂ ਆਪਾਂ ਕਿਸੇ ਦੇ ਘਰ ਮਹਿਮਾਨ ਬਣ ਕੇ ਜਾਂਦੇ ਹਾਂ, ਇਹ ਮਹਿਮਾਨ ਨੂੰ ਵੀ ਪਤਾ ਹੁੰਦਾ, ਆਪਾਂ ਨੂੰ ਵੀ ਪਤਾ ਹੁੰਦਾ ਵੀ ਸਦੀਵ ਕਾਲ ਵਾਸਤੇ ਆਪਾਂ ਰਹਿਣਾ ਨਹੀਂ ਹੈਗਾ।
ਜਦੋਂ ਮਹਿਮਾਨ ਬਣ ਕੇ ਕਿਸੇ ਘਰ ਜਾਈਏ ਤੇ ਪਤਾ ਵੀ 1, 2, 4 ਦਿਨ, ਕਿੰਨੇ ਕੁ ਦਿਨ ਰਹਿਣਾ, ਕਿਉਂਕਿ ਮਹਿਮਾਨ ਸਦੀਵ ਥੋੜ੍ਹਾ ਰਹਿੰਦਾ ਹੁੰਦਾ। ਮਹਿਮਾਨ ਤੇ ਇੱਕ ਦੋ ਦਿਨਾਂ ਦਾ ਟਿਕਾਣਾ ਕਰਨ ਵਾਸਤੇ, ਠਹਿਰਨ ਵਾਸਤੇ ਆਉਂਦਾ। ਸੋ ਆਪਾਂ ਸਾਰੇ ਭਾਵੇਂ ਤੇ ਇਸ ਰਸਤੇ ਦੇ ਉੱਤੇ ਚੱਲੇ ਹੋਏ ਰਾਹੀ ਮੰਨੀਏ ਆਪਣੇ ਆਪ ਨੂੰ ਵੀ ਰਾਹੀ ਆ ਤੇ ਆਪਣੀ ਵਾਟ ਤੈਅ ਕਰ ਰਹੇ ਹਾਂ, ਤੇ ਭਾਵੇਂ ਆਪਾਂ ਮਹਿਮਾਨ ਮੰਨ ਲਈਏ ਸੰਸਾਰ ਤੇ ਆਏ ਹਾਂ, ਵੀ ਇੱਥੇ ਮਹਿਮਾਨ ਬਣ ਕੇ ਆਏ ਆ, ਕੋਈ 20 ਸਾਲਾਂ ਵਾਸਤੇ ਆਇਆ, ਕੋਈ 30 ਸਾਲਾਂ ਵਾਸਤੇ ਆਇਆ, ਕੋਈ 40 ਸਾਲਾਂ ਵਾਸਤੇ ਆਇਆ, ਕੋਈ 80 ਸਾਲਾਂ ਵਾਸਤੇ ਆਇਆ, ਆਏ ਸਾਰੇ ਮਹਿਮਾਨ ਹੀ ਆ, ਸਦੀਵ ਕਾਲ ਵਾਸਤੇ ਕਿਤੇ ਵੀ ਨਹੀਂ ਰਹਿਣਾ। ਪਾਤਸ਼ਾਹ ਕਰੇ ਵਾਟ ਵਟਾਊ ਆਇਆ, ਨਿਤ ਚੱਲਦਾ ਸਾਥ ਦੇਖ, ਤੇ ਨਾਲ ਨਾਲ ਕਹਿੰਦੇ ਰੋਜ਼ ਵੇਖ ਰਿਹਾ ਵੀ ਜਿਹੜੇ ਮੇਰੇ ਸੰਗੀ ਸਾਥੀ ਸਨ ਉਹ ਵੀ ਚਲੇ ਜਾ ਰਹੇ ਹਨ। ਇਹਦੇ ਵਿਦਵਾਨਾਂ ਨੇ ਅਰਥ ਬੜੇ ਸੋਹਣੇ ਸੰਕੀਰਨ ਤੇ ਬੜੇ ਗਹਿਰਾਈ ਨਾਲ ਕੀਤੇ ਹਨ। ਇੱਕ ਤੇ ਦੇਖੋ ਇਹ ਵੀ ਚਲੋ ਮੰਨਿਆ ਜਾ ਸਕਦਾ ਕਿ ਸੰਸਾਰ ਦੇ ਵਿੱਚ ਆਪਣੇ ਜਿਹੜੇ ਸਾਥੀ ਹਨ ਕਿਤਨੇ ਕੁ ਆਪਣੇ ਤੋਂ ਪਹਿਲਾਂ ਚਲੇ ਗਏ ਹਨ, ਆਪਾਂ ਵੀ ਚਲੇ ਜਾਣਾ। ਦੂਸਰਾ ਹੈ ਨਿਤ ਚੱਲਦਾ ਸਾਥ ਦੇਖ, ਜਿਹੜੇ ਸਾਥੀ ਤੇਰੇ ਨਾਲ ਪੈਦਾ ਹੋਏ ਸਨ, ਅੱਖ ਨੱਕ ਕੰਨ ਜੀਭ, ਜਿਹੜੇ ਗਿਆਨ ਇੰਦਰੇ ਸਨ, ਕਰਮ ਇੰਦਰੇ ਸਨ, ਇਹ ਤੇਰੇ ਤੋਂ ਪਹਿਲਾਂ ਜਾ ਰਹੇ ਹਨ। ਕਿਸੇ ਦੇ ਕੰਨ ਜਵਾਬ ਦੇ ਗਏ ਹਨ, ਕਿਸੇ ਦੀਆਂ ਅੱਖਾਂ ਜਵਾਬ ਦੇ ਗਈਆਂ ਹਨ, ਸਾਥੀ ਸਨ ਨਾ, ਪਰ ਜਾ ਰਹੇ ਹਨ ਆਪਣੇ ਆਪਣੇ ਮੰਜ਼ਿਲ ਵੱਲ, ਸਾਰੇ ਇਹ ਰਾਹ ਛੱਡ ਰਹੇ ਹਨ ਆਪਣਾ ਆਪਣਾ। ਪਾਤਸ਼ਾਹ ਕਰੇ ਵੀ ਭਾਈ ਤੂੰ ਇਹ ਜਾ ਰਹੇ ਸਾਥੀਆਂ ਵੱਲ ਤੱਕ, ਜੋ ਤੇਰੇ ਨਾਲ ਜੰਮੇ ਹੋਏ ਤੇਰੇ ਸਾਥੀ ਨਹੀਂ ਰਹੇ ਤੇ ਰਹਿਣਾ ਤੂੰ ਵੀ ਨਹੀਂ ਹੈਗਾ। ਨਿਤ ਚੱਲਦਾ ਸਾਥ ਦੇਖ। ਪਾਤਸ਼ਾਹ ਅੱਗੇ ਕਿਰਪਾ ਕਰੇ ਹਨ। ਆਖਣ ਆਖੈ ਕੇਤੜੇ ਗੁਰ ਬਿਨ ਬੂਝ ਨਾ ਹੋਏ। ਕਹਿਣ ਨੂੰ ਤੇ ਭਾਈ ਕਹਿੰਦੇ ਸਾਰੀ ਲੋਕ ਸੰਸਾਰ ਹੀ ਜਿਹੜਾ ਇਹ ਪ੍ਰਸੰਗ ਸੁਣਾ ਸੁਣਾ ਕੇ, ਕਥਾ ਕਹਾਣੀਆਂ ਸੁਣਾ ਸੁਣਾ ਕੇ ਕਹਿ ਰਿਹਾ, ਗੱਲਾਂ ਕਰ ਰਹੇ ਹਨ, ਪਰ ਗੁਰ ਬਿਨ ਬੂਝ ਨਾ ਹੋਏ। ਇਸ ਸੰਸਾਰ ਤੇ ਆਪਾਂ ਸਦੀਵ ਕਾਲ ਵਾਸਤੇ ਨਹੀਂ ਰਹਿਣਾ, ਇਹਦੀ ਸਮਝ ਗੁਰੂ ਤੋਂ ਬਿਨਾਂ ਨਹੀਂ ਆ ਸਕਦੀ। ਵੈਸੇ ਤੇ ਆਪਾਂ ਸਾਰਿਆਂ ਨੂੰ ਪਤਾ ਹੀ ਆ ਨਾ, ਭਾਵੇਂ ਕਿਸੇ ਅਣਜਾਣ ਬੰਦੇ ਨੂੰ ਪੁੱਛੋ ਜਿਹੜਾ ਦਿਨ ਰਾਤ ਚੋਰੀਆਂ ਡਾਕੇ ਕਰੀ ਮਜਾਰਿਆ, ਜਿਹਦਾ ਕੋਈ ਧਰਮ ਵਾਲੇ ਪਾਸੇ ਬਿਲਕੁਲ ਵੀ ਸੁਰਤ ਨਹੀਂ ਹੈਗੀ ਉਸਦੀ, ਤੇ ਉਹਨੂੰ ਵੀ ਪਤਾ ਨਾ ਵੀ ਰਹਿਣਾ ਤਿਵੇਂ ਵੀ ਨਹੀਂ ਹੈਗਾ। ਪਰ ਇਹਦੀ ਸਮਝ, ਇਹਦੀ ਚੇਤਨਤਾ, ਇਹਦੀ ਬੂਝ ਕਿੱਥੋਂ ਆਵੇ? ਗੁਰੂ ਵੱਲੋਂ ਆਏਗੀ। ਇੱਕ ਮਨੁੱਖ ਨੇ ਵੈਸੇ ਮੰਨ ਲਿਆ ਵੀ ਜਾਣਾ, ਉਹਦਾ ਮੰਨ ਲੈਣਾ ਵੀ ਜਾਣਾ ਨਹੀਂ ਹੈਗਾ, ਉਹ ਫਿਰ ਵੀ ਉਦਾਂ ਹੀ ਬੇਈਮਾਨਾ, ਰਿਸ਼ਵਤਖੋਰੀ ਸਭ ਕੁਝ ਕਰੇਗਾ। ਜਦੋਂ ਗੁਰੂ ਇਹ ਗੱਲ ਸਮਝਾਏਗਾ ਨਾ ਵੀ ਭਾਈ ਇੱਥੇ ਰਹਿਣਾ ਨਹੀਂ ਹੈਗਾ, ਜਦੋਂ ਗੁਰੂ ਸਮਝ ਦੇਵੇਗਾ, ਗੁਰੂ ਇਹ ਬੁੱਧੀ ਵਿੱਚ ਗੱਲ ਪਾਏਗਾ, ਤੇ ਫਿਰ ਇਹਦਾ ਰਸ ਹੋਰ ਤਰੀਕੇ ਦਾ ਹੋਏਗਾ। ਪਾਤਸ਼ਾਹ ਕਹਿ ਰਹੇ ਵੀ ਕਹਿਣ ਨੂੰ ਤੇ ਸਾਰਾ ਸੰਸਾਰ ਹੀ ਕਹਿ ਰਿਹਾ, ਆਖਣ ਆਖੈ ਕੇਤੜੇ ਗੁਰ ਬਿਨ ਬੂਝ ਨਾ ਹੋਏ, ਨਾਮ ਵਡਾਈ ਜੇ ਮਿਲੈ ਸੱਚ ਰਪੈ ਪਤ ਹੋਏ। ਕਹਿੰਦੇ ਭਾਈ ਜੇ ਕਿਤੇ ਪਾਤਸ਼ਾਹ ਜੀ ਗੁਰੂ ਆਪਾਂ ਨੂੰ ਇਹ ਗੱਲ ਸਮਝਾ ਦੇਵੇ ਤੇ ਸਮਝਾ ਕੇ ਨਾਮ ਦੀ ਵਡਿਆਈ ਦੇ ਦੇਵੇ, ਸੱਚ ਰਪੈ ਤੇ ਮਨੁੱਖ ਸੱਚ ਦੇ ਵਿੱਚ ਰੰਗਿਆ ਜਾਏ, ਪਤ ਹੋਏ ਤੇ ਇੱਜ਼ਤ ਦੇ ਸਹਿਤ ਹੋ ਜਾਂਦਾ ਹੈ। ਇੱਥੇ ਕਿਸੇ ਦੀ ਇੱਜ਼ਤ ਸੰਸਾਰ ਵਿੱਚ ਪੈਸੇ ਕਰਕੇ ਹੈ, ਕਿਸੇ ਦੀ ਗੁਣਾਂ ਕਰਕੇ ਹੈ।
ਕਿਸੇ ਦੀ ਧਨ ਦੌਲਤ ਕਰਕੇ, ਕਾਰਾਂ ਕੋਠੀਆਂ ਕਰਕੇ ਹੈ। ਮਨੁੱਖ ਦੀ ਵੱਲੋਂ ਦਿੱਤੀ ਜਾ ਰਹੀ ਜਿਹੜੀ ਇੱਜ਼ਤ ਵੈ, ਇਹਦੇ ਅਰਥ ਅਲੱਗ-ਅਲੱਗ ਹਰ ਹਰ ਇੱਕ ਵਾਸਤੇ। ਇਹ ਸਾਰਿਆਂ ਦੀ ਇੱਜ਼ਤ ਇੱਕੋ ਜਿਹੀ ਨਹੀਂ ਹੈਗੀ ਆਪਣੀ। ਕਿਸੇ ਨੂੰ ਇੱਜ਼ਤ ਕਿਸੇ ਚੀਜ਼ ਕਰਕੇ ਮਿਲ ਰਹੀ, ਕਿਸੇ ਨੂੰ ਪੈਸੇ ਕਰਕੇ ਮਿਲ ਰਹੀ, ਕਿਸੇ ਨੂੰ ਸਿਰਫ ਇਸ ਕਰਕੇ ਮਿਲ ਰਹੀ ਜੋ ਗੁਣ ਨਾਮ ਦਾ ਕੋਈ ਚੀਜ਼ ਨਹੀਂ ਹੈਗੀ, ਉਹ ਅਮੀਰ ਆ ਬਸ ਉਹਨੂੰ ਇਸ ਕਰਕੇ ਉਹਨੂੰ ਇੱਜ਼ਤ ਮਿਲ ਰਹੀ। ਪਾਤਸ਼ਾਹ ਕਹਿੰਦੇ ਜਿਹੜੀ ਪਰਮਾਤਮਾ ਦੇ ਨਾਮ ਦੀ ਜਿਹੜੀ ਇੱਜ਼ਤ ਆ, ਇਹ ਸਿਰਫ ਗੁਰਸਿੱਖਾਂ ਦੇ ਹਿੱਸੇ ਆਉਂਦੀ ਤੇ ਗੁਰੂ ਵੱਲੋਂ ਮਿਲਦੀ ਆ। ਇਹ ਮੈਂ ਆਰੰਭਤਾ ਵਿੱਚ ਵੀ ਬੇਨਤੀ ਆਪਾਂ ਕੀਤੀ ਸੀ ਵੀ ਸੰਸਾਰ ਤੇ ਦੇਖੋ ਆਪਣੇ ਹਿਸਾਬ ਨਾਲ ਇੱਜ਼ਤ ਕਰਦਾ ਮਨੁੱਖ ਦੀ, ਕਿਸੇ ਨੂੰ ਕੋਈ ਲੋੜ ਹੈ, ਭਾਵੇਂ ਉਹਦੇ ਕੋਲ ਕੋਈ ਗੁਣ ਹੈ ਕਿ ਨਹੀਂ ਹੈ, 2 ਰੁਪਈਏ ਹਨ ਉਹ ਤਾਂ ਵੀ ਉਹਦੀ ਇੱਜ਼ਤ ਕਰੇਗਾ ਵੀ ਠੀਕ ਆ ਭਾਈ, ਕਦੇ ਨਾ ਕਦੇ ਲੋੜ ਹੀ ਪੈ ਸਕਦੀ ਆ। ਪਰ ਗੁਰੂ ਜਦੋਂ ਤੁਹਾਨੂੰ ਵਡਿਆਈ ਦੇਵੇਗਾ, ਗੁਰੂ ਇੱਜ਼ਤ ਦੇਵੇਗਾ, ਉਹ ਸਿਰਫ ਨਾਮ ਦੇ ਬਦਲੇ ਦੇਵੇਗਾ। ਉਹਨੇ ਪੈਸਿਆਂ ਬਦਲੇ ਇਹ ਨਹੀਂ ਆਪਾਂ ਕਹਿੰਦੇ ਵੀ ਆਹ ਮਹਾਰਾਜ ਤੇਰੇ ਗੋਲਕ ਵਿੱਚ ਅਸੀਂ 10 ਰੁਪਈਆਂ ਦਾ ਨੋਟ ਪਾਇਆ, ਸਾਨੂੰ ਇਹਦੇ ਬਦਲੇ ਇੱਜ਼ਤ ਦੇ। ਨਹੀਂ, ਇਹ ਪਦਾਰਥ ਹੈ, ਪਦਾਰਥ ਬਦਲੇ ਪਦਾਰਥ ਮਿਲ ਸਕਦਾ, ਨਾਮ ਬਦਲੇ ਇੱਜ਼ਤ ਮਿਲਦੀ ਆ। ਪਾਤਸ਼ਾਹ ਕਰੇ ਹੈ ਵਾ ਨਾਮ ਵਡਾਈ ਜੇ ਮਿਲੈ, ਜੇ ਕਿਤੇ ਮਿਲ ਜਾਏ ਨਾਮ ਦੀ ਵਡਿਆਈ ਸੱਚ ਰਪੈ, ਤੇ ਮਨੁੱਖ ਸੱਚ ਦੇ ਵਿੱਚ ਰੰਗਿਆ ਜਾਂਦਾ ਹੈ, ਪਤ ਹੋਏ ਤੇ ਇੱਜ਼ਤ ਦੇ ਸਹਿਤ ਪਤ ਦੇ ਸਹਿਤ ਹੋ ਜਾਂਦਾ ਹੈ। ਜੋ ਤੁਧ ਭਾਵੈ ਸੇ ਭਲੇ, ਖੋਟਾ ਖਰਾ ਨਾ ਕੋਈ। ਉਹਨਾਂ ਦੀ ਦ੍ਰਿਸ਼ਟੀ ਜਿਹੜੀ ਫਿਰ ਇਸ ਪ੍ਰਕਾਰ ਦੀ ਹੋ ਜਾਂਦੀ, ਜੋ ਤੁਧ ਭਾਵੈ ਸੇ ਭਲੇ। ਇਹ ਪਾਤਸ਼ਾਹ ਜੀ, ਇਹ ਉਹਨਾਂ ਦੀ ਗੱਲ ਚੱਲ ਰਹੀ ਜਿਹੜੇ ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਜਾਂਦੇ ਹਨ। ਜੋ ਤੁਧ ਭਾਵੈ, ਹੇ ਪਾਤਸ਼ਾਹ, ਜਿਹੜੇ ਤੈਨੂੰ ਭਾ ਜਾਂਦੇ ਹਨ। ਇਹਦੀ ਆਰੰਭਤਾ ਵਾਲੀ ਵਾਹਿਗੁਰੂ ਰਹਾਉ ਵਾਲੀ ਪੰਕਤੀ ਵੀ ਇਸ ਪ੍ਰਕਾਰ ਦੀ ਹੈ ਨਾ, ਮੈਂ ਤੁਝ ਬਿਨ ਅਵਰ ਨਾ ਭਾਵਈ, ਤੂੰ ਭਾਵੈ ਸੋ ਕੋਇ। ਕਿਉਂਕਿ ਆਪਣਾ ਰੱਬ ਦਾ ਆਪਾਂ ਨੂੰ ਭਾ ਜਾਣਾ ਹੋਰ ਚੀਜ਼ ਆ, ਆਪਣਾ ਪ੍ਰਮਾਤਮਾ ਨੂੰ ਭਾ ਜਾਣਾ ਹੋਰ ਚੀਜ਼ ਹੈ। ਪਾਤਸ਼ਾਹ ਕਹਿੰਦੇ ਵੀ ਜਿਨ੍ਹਾਂ ਨੂੰ ਜਿਹੜੇ ਤੈਨੂੰ ਭਾ ਜਾਂਦੇ ਨੇ ਨਾ ਪਾਤਸ਼ਾਹ ਜੀ, ਜੋ ਤੁਧ ਭਾਵੈ ਸੇ ਭਲੇ, ਉਹ ਭਲੇ ਹੋ ਜਾਂਦੇ। ਤੇ ਉਹਨਾਂ ਵਾਸਤੇ ਖੋਟਾ ਖਰਾ ਨਾ ਕੋਈ, ਉਹਨਾਂ ਵਾਸਤੇ ਨਾ ਕੋਈ ਖੋਟਾ ਹੈ ਨਾ ਕੋਈ ਖਰਾ ਹੈ, ਨਾ ਉਹਨਾਂ ਵਾਸਤੇ ਕੋਈ ਧਰਮੀ ਹੈ। ਉਹ ਇਸ ਪ੍ਰਕਾਰ ਜਾਣਦੇ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਪ੍ਰਣਵਤ ਨਾਨਕ ਤਾਰੇ ਸੋਏ। ਇਹ ਧਿਆਨ ਦੇਣਾ, ਫਿਰ ਮੈਂ ਗੱਲ ਰਿਪੀਟ ਕਰਾਂ, ਇਹ ਆਪਣੀ ਅਵਸਥਾ ਨਹੀਂ ਆ। ਆਪਣੇ ਵਾਸਤੇ ਪਾਪੀ ਪਾਪੀ ਆ ਤੇ ਸੰਤ ਸੰਤ ਹੈ, ਆਪਣੇ ਵਾਸਤੇ ਚੋਰ ਚੋਰ ਹੈ ਤੇ ਗਿਆਨੀ ਗਿਆਨੀ ਆ, ਆਪਣੇ ਵਾਸਤੇ ਅਲੱਗ ਹੈ। ਪਰ ਇਹ ਉਹਨਾਂ ਦੀ ਅਵਸਥਾ ਹੈ ਕਿ ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਏਕਲ ਮਾਟੀ ਕੁੰਚਰ ਚੀਟੀ ਭਾਜਨ ਹੈ ਬਹੁ ਨਾਨਾ ਰੇ, ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਇਹ ਉਹਨਾਂ ਗੁਰਮੁਖਾਂ ਦੀ ਅਵਸਥਾ ਹੈ ਜਿਹੜੇ ਪਰਮਾਤਮਾ ਨੂੰ ਭਾ ਜਾਂਦੇ ਹਨ। ਉਹਨਾਂ ਦੀ ਅਵਸਥਾ ਹੈ ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਆਪਣੀ ਦ੍ਰਿਸ਼ਟੀ ਹੋਰ ਤਰ੍ਹਾਂ ਦੀ ਹੈ, ਆਪਣੀ ਦ੍ਰਿਸ਼ਟੀ ਇਸ ਪ੍ਰਕਾਰ ਦੀ ਹੈ, ਮ੍ਰਿਗ ਬੋਲ ਰਿਹਾ ਆਪਾਂ ਨੂੰ ਲੱਗੇਗਾ ਹਿਰਨ ਬੋਲ ਰਿਹਾ, ਪੰਛੀ ਚੀਕ ਰਹੇ ਆਪਾਂ ਨੂੰ ਲੱਗੇਗਾ ਚਿੜੀਆਂ ਚਹਿਕ ਰਹੀਆਂ ਹਨ, ਕੁੱਤਾ ਭੌਂਕ ਰਿਹਾ। ਪਰ ਪਾਤਸ਼ਾਹ ਕਹਿੰਦੇ ਉਹਨਾਂ ਦੀ ਦ੍ਰਿਸ਼ਟੀ ਵਿੱਚ ਕੀ ਹੈ, ਜੋ ਬੋਲਤ ਹੈ, ਜਿਹੜੇ ਬੋਲ ਰਹੇ ਮ੍ਰਿਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਉਹਨੇ ਸਾਨੂੰ ਤੇ ਲੱਗਦਾ ਨਹੀਂ ਵੀ ਪ੍ਰਮਾਤਮਾ ਬੋਲ ਰਿਹਾ ਸਾਰਾ, ਸਾਨੂੰ ਨਹੀਂ ਲੱਗਦਾ ਵੀ ਇਹ ਕੁੱਤਾ ਭੌਂਕ ਰਿਹਾ ਕਿ ਚਿੜੀ ਚਹਿਕ ਰਹੀ ਹੈ, ਹਿਰਨ ਹਾਥੀ ਚੰਘਾੜ ਰਿਹਾ, ਉਹ ਸਾਨੂੰ ਨਹੀਂ ਲੱਗਦਾ। ਉਹ ਕਹਿੰਦੇ ਵੀ ਸਾਨੂੰ ਇਸ ਪ੍ਰਕਾਰ ਲੱਗਦਾ ਵੀ ਸਭ ਕੁਝ 'ਚ ਪ੍ਰਮਾਤਮਾ ਮੋਹ ਰਿਹਾ। ਇਹ ਅਵਸਥਾ ਹੈ, ਇੱਕ ਸੁਰਤ ਦਾ ਲੈਵਲ ਹੈ ਉਹਨਾਂ ਦਾ, ਜਿਹੜੇ ਪ੍ਰਮਾਤਮਾ ਨੂੰ ਭਾ ਜਾਂਦੇ ਹਨ। ਉਹਨਾਂ ਵਾਸਤੇ ਸੰਸਾਰ ਦੇ ਉੱਤੇ ਨਾ ਕੋਈ ਖੋਟਾ ਹੈ, ਨਾ ਕੋਈ ਖਰਾ ਹੈ, ਨਾ ਕੋਈ ਮਾੜਾ ਹੈ, ਨਾ ਕੋਈ ਭਲਾ ਹੈ। ਉਹ ਤੇ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਉਹ ਸਾਰਿਆਂ ਵਿੱਚ ਰਸ ਵਰਤ ਰਹੀ, ਇੱਕ ਰਸ ਜਿਹੜੀ ਜੋਤ ਹੈ ਅਕਾਲ ਵਾਲੀ, ਉਸ ਨੂੰ ਤੱਕ ਲੈਂਦੇ ਹਨ। ਆਪਾਂ ਮਨੁੱਖ ਨੂੰ ਬਾਹਰੋਂ ਬਾਹਰੋਂ ਤੱਕਦੇ ਹਾਂ, ਸਰੀਰ ਤੱਕਦੇ ਹਾਂ, ਉਹਦੀ ਦੇਖਣੀ ਵੇਖਣੀ ਤੱਕਦੇ ਹਾਂ, ਉਹਦੇ ਕੋਲ ਪੈਸਾ ਧਨ ਦੌਲਤ ਵੇਖਦੇ ਹਾਂ, ਤੇ ਉਸ ਪ੍ਰਕਾਰ ਦਾ ਉਹਦੇ ਮਨੁੱਖ ਪ੍ਰਤੀ ਆਪਣਾ ਅੰਦਾਜ਼ਾ ਹੁੰਦਾ। ਤੇ ਜਿਹੜੀ ਅੰਦਰ ਜੋਤ ਹੈ, ਉਹ ਗਰੀਬ ਦੇ ਵਿੱਚ ਵੀ, ਅਮੀਰ ਵਿੱਚ ਵੀ, ਮਹਿਲਾਂ ਵਾਲੇ ਵਿੱਚ ਵੀ, ਝੋਂਪੜੀ ਵਾਲੇ ਵਿੱਚ ਵੀ, ਉਹ ਇੱਕ ਰਸ ਵਰਤ ਰਹੀ। ਤੇ ਜਿੰਨਾ ਚਿਰ ਤੁਹਾਨੂੰ ਉਸ ਜੋਤ ਦੇ ਦਰਸ਼ਨ ਨਹੀਂ ਹੁੰਦੇ, ਤਾਂ ਉਹਨਾਂ 'ਚ ਫਰਕ ਨਜ਼ਰ ਆਏਗਾ ਹੀ ਆਏਗਾ। ਜਿੱਦਣ ਫਰਕ ਮਿਟੇਗਾ, ਉਹ ਜੋਤ ਦੇਖ ਕੇ ਮਿਟੇਗਾ ਵੀ ਨਹੀਂ, ਜੋਤ ਝੋਂਪੜੀ ਵਾਲੇ ਵਿੱਚ ਵੀ ਉਹਦੀ ਜਗ ਰਹੀ ਆ ਤੇ ਜੋਤ ਜਿਹੜੀ ਹੈ ਮਹਿਲਾਂ ਵਾਲੇ ਵਿੱਚ ਵੀ ਉਦਾਂ ਹੀ ਜਗ ਰਹੀ ਆ। ਤੇ ਫੇਰ ਇਹ ਗੱਲ ਸਮਝ ਆਏਗੀ ਵੀ ਖੋਟਾ ਖਰਾ ਨਾ ਕੋਈ, ਨਾ ਤਾਂ ਕੋਈ ਖੋਟਾ ਹੈ, ਨਾ ਕੋਈ ਖਰਾ ਹੈ, ਨਾ ਕੋਈ ਮਾੜਾ ਹੈ, ਨਾ ਕੋਈ ਚੰਗਾ ਹੈ, ਸਭ ਪਰਮਾਤਮਾ ਦੀ ਜੋਤ ਹੈ, ਉਹਦੀ ਰਸ ਵਰਤ ਰਹੀ ਜੋਤ ਹੈ। ਪਾਤਸ਼ਾਹ ਕਹਿ ਰਹੇ ਹੈ, ਜੋ ਤੁਧ ਭਾਵੈ ਸੇ ਭਰੇ, ਖੋਟਾ ਖਰਾ ਨਾ ਕੋਏ, ਗੁਰ ਸਰਣਾਈ ਛੁੱਟੀਐ, ਮਨਮੁਖ ਖੋਟੀ ਰਾਸ। ਪਾਤਸ਼ਾਹ ਕਹਿ ਰਹੇ ਹਨ, ਭਾਈ ਜਿਹੜੇ ਗੁਰੂ ਦੀ ਸਰਣਾਈ ਦੇ ਵਿੱਚ, ਗੁਰੂ ਦੀ ਸ਼ਰਨ ਵਿੱਚ ਭੱਜ ਕੇ ਚਲੇ ਜਾਂਦੇ ਹਨ, ਮਨਮੁਖ ਖੋਟੀ ਰਾਸ, ਜਿਹੜੀ ਮਨੁੱਖ ਮਨਮੁਖਤਾ ਵਾਲੀ ਜਿਹੜੀ ਖੋਟੀ ਰਾਸ ਪੂੰਜੀ ਹੈ, ਇਹ ਛੁੱਟ ਜਾਂਦੀ। ਅਸ਼ਟ ਧਾਤ ਪਾਤਸ਼ਾਹ ਕੀ ਘੜੀਐ ਸ਼ਬਦ ਵਿਗਾਸ। ਜਿਵੇਂ ਪਾਤਸ਼ਾਹ ਦੇ ਦਰਬਾਰ ਵਿੱਚ ਅਸ਼ਟ ਧਾਤਾਂ, ਅੱਠ ਧਾਤਾਂ ਹੁੰਦੀਆਂ, ਸੋਨਾ, ਚਾਂਦੀ, ਰੂਪਾ, ਸਿੱਕਾ, ਕਲੀ, ਅਬਰੂਦ ਆਦਿ ਦੀਆਂ ਅੱਠ ਧਾਤਾਂ ਹੁੰਦੀਆਂ, ਉਹ ਤੇ ਗਹਿਣੇ ਇਖਤਿਆਰ ਹੁੰਦੇ। ਇਸੇ ਪ੍ਰਕਾਰ ਪ੍ਰਮਾਤਮਾ ਨੇ ਇਸ ਮਨੁੱਖ ਵਾਸਤੇ ਪੰਜ ਪ੍ਰਕਾਰ ਦੇ ਜਿਹੜੇ ਹਨ ਇਹ ਗਿਆਨ ਇੰਦਰੇ ਪੈਦਾ ਕੀਤੇ, ਤਿੰਨ ਗੁਣ ਪੈਦਾ ਕੀਤੇ, ਤਿੰਨਾਂ ਤੋਂ ਦੇਹ ਬਣੀ, ਜਿਹਨੂੰ ਪਾਤਸ਼ਾਹ ਕਹਿੰਦੇ ਘੜੀਐ ਸ਼ਬਦ ਵਿਗਾਸ। ਇਹ ਦੇਹ ਨੂੰ ਜਦੋਂ ਵਿਗਾਸ ਦਾ ਭਾਵ ਹੁੰਦਾ ਖੇੜਾ ਜਦੋਂ ਆਉਣਾ, ਉਹ ਸ਼ਬਦ ਨਾਲ ਹੀ ਆਉਣਾ। ਜਿਵੇਂ ਗਹਿਣਾ ਤਾਂ ਦੇਖੋ ਆਪਣੇ ਆਪ ਦੇ ਵਿੱਚ ਇਖਤਿਆਰ ਹੋ ਜਾਂਦਾ ਤੇ ਉਹ ਖੂਬਸੂਰਤੀ ਵੰਡਣੀ ਲੱਗ ਜਾਂਦਾ, ਪਰ ਦੇਹ ਜਿਹੜੀ ਹੈ, ਮਨੁੱਖ ਦਾ ਜਿਹੜਾ ਤੁਚਾ ਹੈ, ਚਮੜੀ ਜਿਹੜੀ ਦੇਹ ਹੈ, ਸਰੀਰ ਹੈ, ਇਹਦੇ 'ਚ ਖੇੜਾ, ਇਹਦੇ 'ਚ ਵਿਗਾਸ, ਇਹਦੇ 'ਚ ਉਤਪੰਨਤਾ, ਇਹਦੇ 'ਚ ਹਰਿਆਵਲਤਾ ਉਦੋਂ ਪੈਦਾ ਹੋਣੀ ਜਦੋਂ ਸ਼ਬਦ ਦਾ ਖੇੜਾ ਚੱਲੇਗਾ, ਸ਼ਬਦ ਦਾ ਵਿਗਾਸ ਹੋਏਗਾ, ਸ਼ਬਦ ਦੇ ਅੰਦਰਲੇ ਭਾਗ ਨੂੰ ਖੋਲ੍ਹੇਗਾ। ਪਾਤਸ਼ਾਹ ਕਹਿ ਰਿਹਾ, ਘੜੀਐ ਪਾਤਸ਼ਾਹ ਕੀ ਘੜੀਐ ਸ਼ਬਦ ਵਿਗਾਸ, ਆਪੇ ਪਰਖੇ ਪਾਰਖੂ ਪਵੈ ਖਜ਼ਾਨਾ ਰਾਸ। ਜਦੋਂ ਪਾਤਸ਼ਾਹ ਜੀ ਆਪ ਹੀ ਪਾਰਖੂ ਰੂਪ ਗੁਰੂ ਹੋ ਕੇ ਸਿੱਖ ਨੂੰ ਪਰਖਦੇ ਹਨ ਤੇ ਸਿੱਖ ਗੁਰੂ ਦੀ ਪਰਖ ਤੇ ਖਰਾ ਉਤਰਦਾ ਹੈ ਤੇ ਪਵੈ ਖਜ਼ਾਨਾ ਰਾਸ, ਉਹ ਗੁਰੂ ਕੇ ਹਿਰਦੇ ਰੂਪੀ ਖਜ਼ਾਨੇ ਦੇ ਵਿੱਚ ਸਮਾ ਜਾਂਦਾ ਹੈ, ਪੈ ਜਾਂਦਾ ਹੈ। ਸੋ ਹੁਣ ਤੱਕ ਆਪਾਂ ਇਸ ਪਾਵਨ ਸ਼ਬਦ ਦੇ ਚਾਰ ਪਦੇ ਵਿਚਾਰੇ ਹਨ, ਚਾਰ ਪਦੇ ਵਿਚਾਰ ਅਧੀਨ ਹਨ, ਉਹਨਾਂ ਦੀ ਵਿਚਾਰ ਆਪਾਂ ਕੱਲ੍ਹ ਕਰਾਂਗੇ। ਸੋ ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਦਾਸ ਤੋਂ ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰਬਾਣੀ ਦਾ ਸ਼ੁੱਧ ਉਚਾਰਨ, ਸ਼ੁੱਧ ਵਿਚਾਰ ਕਰਨ ਦੀ ਸਮੱਥਾ ਆਵੇ। ਆਪ ਸਮੂਹ ਸੰਗਤ ਦਾ ਧੰਨਵਾਦ, ਕੋਟਨ ਕੋਟ ਸ਼ੁਕਰ ਧੰਨਵਾਦ ਸਾਹਿਬ ਕਮਾਲ, ਚਵਰ ਛਤਰ ਤਖਤ ਦੇ ਮਾਲਕ, ਵਾਲੀ ਕੁਲ ਆਲਮ ਸਰਵਰੇ ਕਾਇਨਾਤ, ਦੋ ਜਹਾਨ ਵਾਲੀ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।